ਸੂਬੇ ਦੇ ਬਿਜਲੀ ਢਾਂਚੇ ਦੀ ਕੁਸ਼ਲਤਾ ਅਤੇ ਕਾਰਗੁਜ਼ਾਰੀ ਨੂੰ ਵਧਾਉਣ ਲਈ ਪੰਜਾਬ ਸਰਕਾਰ ਨੇ ਪ੍ਰਾਈਵੇਟ ਪਲਾਂਟ ਖਰੀਦ ਕੇ ਇਤਿਹਾਸ ਰਚਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ 1080 ਕਰੋੜ ਰੁਪਏ ਦੀ ਲਾਗਤ ਨਾਲ 540 ਮੈਗਾਵਾਟ ਜੀਵੀਕੇ ਪਾਵਰ ਦੀ ਮਲਕੀਅਤ ਵਾਲੇ ਗੋਇੰਦਵਾਲ ਪਾਵਰ ਪਲਾਂਟ ਨੂੰ ਖਰੀਦ ਕੇ ਸਫਲਤਾ ਦੀ ਨਵੀਂ ਕਹਾਣੀ ਲਿਖੀ। ਇਸ ਦੇ ਨਾਲ ਹੀ ਇਸ ਪਲਾਂਟ ਦਾ ਨਾਮ ਬਦਲ ਕੇ ਤੀਜੇ ਗੁਰੂ ਸਾਹਿਬ ਦੇ ਨਾਮ ਉੱਤੇ ਸ੍ਰੀ ਗੁਰੂ ਅਮਰਦਾਸ ਥਰਮਲ ਪਾਵਰ ਪਲਾਂਟ ਰੱਖਿਆ ਗਿਆ। ਇਸ ਥਰਮਲ ਪਲਾਂਟ ਦੀ ਸਮਰੱਥਾ 61% ਸੀ, ਜਦੋਂ ਕਿ ਪੰਜਾਬ ਸਰਕਾਰ ਵੱਲੋਂ ਖਰੀਦਣ ਤੋਂ ਪਹਿਲਾਂ ਇਸ ਵਿੱਚੋਂ ਸਿਰਫ 34% ਤੱਕ ਦੀ ਹੀ ਵਰਤੋਂ ਹੁੰਦੀ ਸੀ।
ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਹੋਰ ਫਾਇਦਾ ਹੋਊਗਾ। ਕੋਲਾ ਆਪਣੇ ਕੋਲੇ ਆਮ ਹੈ, ਆਪਾਂ ਨੇ ਕੋਲੇ ਦੀ ਖਾਨ ਚਲਾ ਲਈ, ਕੋਲਾ ਆਪਣੇ ਕੋਲੇ ਆਮ ਹੈ, ਇਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ। ਹੁਣ ਤਿੰਨ ਆਪਣੇ ਹੋ ਗਏ, ਦੋ ਨੇ ਪ੍ਰਾਈਵੇਟ। ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ, ਖਰੀਦ ਲਾਂਗੇ। ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਕਿਉਂਕਿ ਨੀਅਤ ਸਾਫ਼ ਹੈ।
ਹੜ੍ਹਾਂ ਕਰਕੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਜੇ ਗੱਲ ਕਰ ਲਈਏ Ajnala ਦੇ ਕਰੀਬ ਕਰੀਬ 200 ਪਿੰਡ ਜਿਹੜੇ ਨੇ ਉਹ ਇਸ ਦੀ ਮਾਰ ਹੇਠਾਂ ਆਏ ਨੇ। ਨਾਲ ਰਮਦਾਸ ਇਲਾਕਾ ਹੈ, ਡੇਰਾ ਬਾਬਾ ਨਾਨਕ ਹੈ, ਹੋਰ ਵੀ ਬਹੁਤ ਸਾਰੇ ਜਿਹੜੇ ਕਿ ਡਿਸਟ੍ਰਿਕਾਂ ਦੇ ਪਿੰਡ ਨੇ ਉਹ ਇਸ ਦੀ ਜ਼ਦ ਵਿੱਚ ਆਏ ਨੇ, ਕਿਉਂਕਿ ਬਹੁਤ ਵੱਡੀ ਤਰਾਸਦੀ ਹੈ ਔਰ ਇਸ ਤਰਾਸਦੀ ਤੋਂ ਨਿਕਲਣ ਵਾਸਤੇ ਲਗਾਤਾਰ ਵੱਡੇ ਉਪਰਾਲੇ ਵੀ ਹੋ ਰਹੇ ਨੇ। ਔਰ ਜਿਸ ਦੇ ਤਹਿਤ ਵਿਸ਼ਵ ਪੰਜਾਬੀ ਸੰਸਥਾ ਅਤੇ Sun Foundation ਵੱਲੋਂ ਹੜ੍ਹ ਰਾਹਤ ਅਤੇ ਮੁੜ ਵਸੇਬਾ ਮੈਗਾ ਗੋਦਾਮ ਦੀ ਜਿਹੜੀ ਸ਼ੁਰੂਆਤ ਹੈ ਇੱਥੇ ਅੱਜ ਅਜਨਾਲੇ ਵਿਖੇ ਕੀਤੀ ਗਈ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਹੜ੍ਹ ਪ੍ਰਭਾਵਿਤ ਲੋਕਾਂ ਵਾਸਤੇ ਜਿਹੜਾ ਕਿ ਇੱਥੇ ਉਹ ਸਮਾਨ ਸਟੋਰ ਕੀਤਾ ਗਿਆ ਔਰ ਇਹ ਜਿਹੜਾ ਸਮਾਨ ਹੈ ਇਹ ਡਿਸਟਰੀਬਿਊਟ ਕੀਤਾ ਜਾਵੇਗਾ ਨਾਲ ਨਾਲ ਜ਼ਿਲ੍ਹਾ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ, ਤਾਂ ਜੋ ਸਭ ਤੱਕ ਇਹ ਸਮਾਨ ਜਿਹੜਾ ਕਿ ਲੋੜਵੰਦਾਂ ਤੱਕਣ ਇਹ ਸਮਾਨ ਪਹੁੰਚ ਪਾਏ। ਔਰ ਕਿਉਂਕਿ ਜੇ ਗੱਲ ਕਰ ਲਈਏ ਤਾਂ ਬਹੁਤ ਵੱਡੀ ਤਰਾਸਦੀ ਜਿਹੜੀ ਕਿ ਆਈ ਸੀ ਇਹ Ajnala ਹਲਕੇ ਦੇ ਅੰਦਰ, ਬਹੁਤ ਸਾਰੇ ਜਿਹੜੇ ਪਿੰਡ ਨੇ, ਕਰੀਬ ਕਰੀਬ 190 ਜਿਹੜੇ ਪਿੰਡ ਸੀਗੇ ਉਹ ਪਾਣੀ ਦੇ ਮਾਰ ਨਾਲ ਜਿਹੜਾ ਕਿ ਪ੍ਰਭਾਵਿਤ ਸਨ ਤੇ ਜਿਸ ਦੇ ਤਹਿਤ ਕਿ ਹੁਣ ਇੱਕ ਵੱਡਾ ਉਪਰਾਲਾ ਕੀਤਾ ਗਿਆ Sun Foundation ਵੱਲੋਂ, ਜਿੱਥੇ ਕਿ ਇੱਥੇ ਅੱਜ ਮੈਗਾ ਵੇਅਰ ਹਾਊਸ ਦੀ ਸਥਾਪਨਾ ਕੀਤੀ ਗਈ, ਜਿੱਥੇ ਬਹੁਤ ਜ਼ਿਆਦਾ ਸਮਾਨ ਜਿਹੜਾ ਲੋੜੀਂਦਾ ਸਮਾਨ ਹੈ ਉਹ ਇੱਥੇ ਰੱਖਿਆ ਗਿਆ ਔਰ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਨਾਲ ਇਹ ਜਿਹੜਾ ਸਮਾਨ ਹੈ ਹੜ੍ਹ ਪੀੜਤਾਂ ਤੱਕਣ ਪਹੁੰਚਾਇਆ ਜਾਵੇਗਾ, ਤਾਂ ਜੋ ਜਿਹੜੇ ਲੋਕ ਨੇ ਇਫੈਕਟਿਡ ਨੇ ਉਹਨਾਂ ਨੂੰ ਮਦਦ ਮਿਲ ਸਕੇ। ਔਰ ਇਸ ਮੌਕੇ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਕੈਬਨਿਟ ਮੰਤਰੀ harbhajan singh eto ਔਰ ਉਹਨਾਂ ਦੇ ਨਾਲ ਐਮਐਲਏ ਸਾਹਿਬਾਨ ਕੁਲਦੀਪ ਸਿੰਘ ਧਾਲੀਵਾਲ ਵੀ ਇੱਥੇ ਮੌਕੇ ਤੇ ਮੌਜੂਦ ਨੇ ਔਰ Sun Foundation ਦੇ ਚੇਅਰਮੈਨ ਅਤੇ MP Bikramjit Singh Sahni ਵੱਲੋਂ ਇਹ ਵੱਡਾ ਉਪਰਾਲਾ ਜਿਹੜਾ ਕਿ ਉਹ ਕੀਤਾ ਗਿਆ। ਔਰ ਕੁਝ ਸਮੇਂ ਬਾਅਦ ਹੀ ਜਿਹੜੀ ਕਿ ਇੱਥੇ ਅਰਦਾਸ ਉਪਰੰਤ ਇਸ ਵੇਅਰ ਹਾਊਸ ਦੀ ਜਿਹੜੀ ਕਿ ਉਹ ਸ਼ੁਰੂਆਤ ਕੀਤੀ ਜਾਵੇਗੀ।
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਪਵਿੱਤਰ ਬਾਣੀ ਦਾ ਫਰਮਾਨ ਹੈ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਸੰਭਲ ਪੁੰਨੇ।
ਇੱਕ ਬੰਨੇ ਛੱਡੇ।
ਆ DainikSavera ਖੋਲੀ ਨੀ ਨਾ ਕਰ।
ਮਹਾਰਾਜ ਜੀ ਦੇ ਦਰ ਘਰ ਦੇ ਸੇਵਕ ਸਰਦਾਰ Bikramjit Singh Sahni, ਇਹਨਾਂ ਸਾਰਿਆਂ ਨੇ, ਪੂਰੀ ਸਮੁੱਚੀ ਟੀਮ ਨੇ ਰਲ ਮਿਲ ਕਰਕੇ ਜੋ ਪੰਜਾਬ ਦੇ ਵਿੱਚ ਹੜ੍ਹ ਆਏ, ਅਨੇਕਾਂ ਹੀ ਘਰ ਬਰਬਾਦ ਹੋ ਗਏ, ਘਰੋਂ ਬੇਕਾਰ ਹੋਏ, ਪਸ਼ੂ ਮਾਰੇ ਗਏ, ਜ਼ਮੀਨਾਂ ਦਾ ਨੁਕਸਾਨ ਹੋਇਆ, ਤੇ ਸਭ ਤੋਂ ਪਹਿਲਾਂ ਇਹਨਾਂ ਨੇ ਅੱਗੇ ਆ ਕੇ 1000 ਜਿਹੜਾ ਪਰਿਵਾਰ ਹੈ ਉਹਨਾਂ ਨੂੰ ਸੇਵਾ ਕਰਨ ਦਾ ਜਿਹੜਾ ਮਾਣ ਮਹਾਰਾਜ ਨੇ ਇਹਨਾਂ ਨੂੰ ਬਖਸ਼ਿਆ। ਦਾਸ ਨੂੰ ਮਾਣਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ, ਉਹਨਾਂ ਵੱਲੋਂ ਹੁਕਮ ਲੱਗਾ ਸੀ। ਆਪ ਜੀ ਦੇ ਦਰਸ਼ਨ ਕੀਤੇ ਨੇ ਸਾਰਿਆਂ ਦੇ। ਉਹਨਾਂ ਨੂੰ ਮਾਨਯੋਗ ਸਿੰਘ ਸਾਹਿਬ ਜੀ ਨੂੰ ਅਚਾਨਕ ਹੀ ਪੰਥ ਦੀਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਕਲਕੱਤੇ ਜਾਣਾ ਪਿਆ। ਉੱਥੋਂ ਉਹਨਾਂ ਨੇ ਆਪਣੀ ਹਾਜ਼ਰੀ ਲਵਾਈ ਹੈ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਖਾਸ ਕਰਕੇ ਸਾਡੇ ਵੀਰ ਸਾਹਨੀ ਸਾਹਿਬ ਦਾ, ਕਿਉਂਕਿ ਇੱਕ ਪਰਿਵਾਰ ਨੂੰ ਪਾਲਣਾ ਹੋਵੇ ਬੜੀ ਮੁਸ਼ਕਲ ਹੋ ਜਾਂਦੀ ਹੈ। 1000 ਪਰਿਵਾਰ ਦਾ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਤੇ ਇੱਥੇ ਨਾਲ ਹੀ ਇਹਨਾਂ ਨੇ ਕਿੰਨੇ 25 ਟਰੈਕਟਰ ਤੇ 5 ਜੇਸੀਬੀ, ਜਿਹੜੀ ਮਸ਼ੀਨਾਂ ਦਾ ਪ੍ਰਬੰਧ, ਜਿਵੇਂ ਜ਼ਮੀਨਾਂ ਵਿੱਚ ਰੇਤਾ ਆ ਗਈ, ਮਿੱਟੀ ਆ ਗਈ, ਉਹ ਵੀ ਪ੍ਰਬੰਧ ਅਸੀਂ ਕਾਮਨਾ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ, ਜਦੋਂ ਵੀ ਇਸ ਤਰ੍ਹਾਂ ਲੋੜ ਪੈਂਦੀ ਹੈ ਤੇ ਮਹਾਰਾਜ ਇਹਨਾਂ ਤੇ ਕਿਰਪਾ ਕਰਨ, ਸਰਦਾਰ Bikramjit Singh Sahni ਪਰਿਵਾਰ ਤੇ ਉਹ ਸਮੁੱਚੀ ਟੀਮ ਦੇ ਵਿੱਚ ਮਹਾਰਾਜ ਏਕਤਾ ਬਖਸ਼ਣ ਤੇ ਸੇਵਾ ਕਰਨ ਦਾ ਅੱਗੇ ਹੋ ਕੇ ਮਾਣ ਬਖਸ਼ਣ, ਜਿਵੇਂ ਹੁਣ ਸਤਿਗੁਰੂ ਜੀ ਨੇ ਸੇਵਾ ਲਈ ਹੈ।
25 ਟਰੈਕਟਰ ਤੇ 5 ਜੇਸੀਬੀ, ਉਹ ਰੇਤਾ ਕੱਢਣ ਲਈ ਕੱਲ ਤੋਂ ਸ਼ੁਰੂ ਹੋ ਜਾਏਗਾ ਕੰਮ।
ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੜ੍ਹਾਂ ਕਰਕੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਔਰ ਜੇ ਗੱਲ ਕਰ ਲਈਏ Ajnala ਦੇ ਕਰੀਬ ਕਰੀਬ 200 ਪਿੰਡ ਜਿਹੜੇ ਨੇ ਉਹ ਇਸ ਦੀ ਮਾਰ ਹੇਠਾਂ ਆਏ ਨੇ। ਨਾਲ ਰਮਦਾਸ ਇਲਾਕਾ ਹੈ, ਡੇਰਾ ਬਾਬਾ ਨਾਨਕ ਹੈ, ਹੋਰ ਵੀ ਬਹੁਤ ਸਾਰੇ ਜਿਹੜੇ ਕਿ ਡਿਸਟ੍ਰਿਕਾਂ ਦੇ ਪਿੰਡ ਨੇ ਉਹ ਇਸ ਦੀ ਜ਼ਦ ਵਿੱਚ ਆਏ ਨੇ, ਕਿਉਂਕਿ ਬਹੁਤ ਵੱਡੀ ਤਰਾਸਦੀ ਹੈ ਔਰ ਇਸ ਤਰਾਸਦੀ ਤੋਂ ਨਿਕਲਣ ਵਾਸਤੇ ਲਗਾਤਾਰ ਵੱਡੇ ਉਪਰਾਲੇ ਵੀ ਹੋ ਰਹੇ ਨੇ। ਔਰ ਜਿਸ ਦੇ ਤਹਿਤ ਵਿਸ਼ਵ ਪੰਜਾਬੀ ਸੰਸਥਾ ਅਤੇ Sun Foundation ਵੱਲੋਂ ਹੜ੍ਹ ਰਾਹਤ ਅਤੇ ਮੁੜ ਵਸੇਬਾ ਮੇਗਾ ਗੋਦਾਮ ਦੀ ਜਿਹੜੀ ਸ਼ੁਰੂਆਤ ਹੈ ਇੱਥੇ ਅੱਜ Ajnala ਵਿਖੇ ਕੀਤੀ ਗਈ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਹੜ੍ਹ ਪ੍ਰਭਾਵਿਤ ਲੋਕਾਂ ਵਾਸਤੇ ਜਿਹੜਾ ਕਿ ਇੱਥੇ ਉਹ ਸਮਾਨ ਸਟੋਰ ਕੀਤਾ ਗਿਆ ਹੈ ਔਰ ਇਹ ਜਿਹੜਾ ਸਮਾਨ ਹੈ ਇਹ ਡਿਸਟ੍ਰੀਬਿਊਟ ਕੀਤਾ ਜਾਵੇਗਾ ਨਾਲ ਨਾਲ ਜ਼ਿਲ੍ਹਾ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ, ਤਾਂ ਜੋ ਸਭ ਤੱਕ ਇਹ ਸਮਾਨ ਜਿਹੜਾ ਕਿ ਲੋੜਵੰਦਾਂ ਤੱਕਣ ਇਹ ਸਮਾਨ ਪਹੁੰਚ ਪਾਏ। ਔਰ ਕਿਉਂਕਿ ਜੇ ਗੱਲ ਕਰ ਲਈਏ ਤਾਂ ਬਹੁਤ ਵੱਡੀ ਤਰਾਸਦੀ ਜਿਹੜੀ ਕਿ ਆਈ ਸੀ ਇਹ Ajnala ਹਲਕੇ ਦੇ ਅੰਦਰ, ਬਹੁਤ ਸਾਰੇ ਜਿਹੜੇ ਪਿੰਡ ਨੇ, ਕਰੀਬ ਕਰੀਬ 190 ਜਿਹੜੇ ਪਿੰਡ ਸੀਗੇ ਉਹ ਪਾਣੀ ਦੇ ਮਾਰ ਨਾਲ ਜਿਹੜਾ ਕਿ ਪ੍ਰਭਾਵਿਤ ਸਨ ਤੇ ਜਿਸ ਦੇ ਤਹਿਤ ਕਿ ਹੁਣ ਇੱਕ ਵੱਡਾ ਉਪਰਾਲਾ ਕੀਤਾ ਗਿਆ Sun Foundation ਵੱਲੋਂ, ਜਿੱਥੇ ਕਿ ਇੱਥੇ ਅੱਜ ਮੇਗਾ ਵੇਅਰ ਹਾਊਸ ਦੀ ਸਥਾਪਨਾ ਕੀਤੀ ਗਈ, ਜਿੱਥੇ ਬਹੁਤ ਜ਼ਿਆਦਾ ਸਮਾਨ ਜਿਹੜਾ ਲੋੜੀਂਦਾ ਸਮਾਨ ਹੈ ਉਹ ਇੱਥੇ ਰੱਖਿਆ ਗਿਆ ਔਰ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਨਾਲ ਇਹ ਜਿਹੜਾ ਸਮਾਨ ਹੈ ਹੜ੍ਹ ਪੀੜਤਾਂ ਤੱਕਣ ਪਹੁੰਚਾਇਆ ਜਾਵੇਗਾ, ਤਾਂ ਜੋ ਜਿਹੜੇ ਲੋਕ ਨੇ ਇਫੈਕਟਿਡ ਨੇ ਉਹਨਾਂ ਨੂੰ ਮਦਦ ਮਿਲ ਸਕੇ। ਔਰ ਇਸ ਮੌਕੇ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਕੈਬਨਿਟ ਮੰਤਰੀ harbhajan singh eto ਔਰ ਉਹਨਾਂ ਦੇ ਨਾਲ ਐਮਐਲਏ ਸਾਹਿਬਾਨ ਕੁਲਦੀਪ ਸਿੰਘ ਧਾਲੀਵਾਲ ਵੀ ਇੱਥੇ ਮੌਕੇ ਤੇ ਮੌਜੂਦ ਨੇ ਔਰ Sun Foundation ਦੇ ਚੇਅਰਮੈਨ ਅਤੇ MP Bikramjit Singh Sahni ਵੱਲੋਂ ਇਹ ਵੱਡਾ ਉਪਰਾਲਾ ਜਿਹੜਾ ਕਿ ਉਹ ਕੀਤਾ ਗਿਆ। ਔਰ ਕੁਝ ਸਮੇਂ ਬਾਅਦ ਹੀ ਜਿਹੜੀ ਕਿ ਇੱਥੇ ਅਰਦਾਸ ਉਪਰੰਤ ਇਸ ਵੇਅਰ ਹਾਊਸ ਦੀ ਜਿਹੜੀ ਕਿ ਉਹ ਸ਼ੁਰੂਆਤ ਕੀਤੀ ਜਾਵੇਗੀ।
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਪਵਿੱਤਰ ਬਾਣੀ ਦਾ ਪ੍ਰਮਾਣ ਹੈ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਸੰਭਲ ਪੁੰਨੇ।
ਮੇਜਰ ਭਾਈ ਆਈਡੀ ਨਹੀਂ ਆਉਂਦੀ।
ਆ DainikSavera ਖੋਲੀ ਨਹੀਂ ਨਾ ਕਰ।
ਮਹਾਰਾਜ ਜੀ ਦੇ ਦਰ ਘਰ ਦੇ ਸੇਵਕ ਸਰਦਾਰ Bikramjit Singh Sahni, ਇਹਨਾਂ ਸਾਰਿਆਂ ਨੇ ਪੂਰੀ ਸਮੁੱਚੀ ਟੀਮ ਨੇ ਰਲ ਮਿਲ ਕਰਕੇ ਜੋ ਪੰਜਾਬ ਦੇ ਵਿੱਚ ਹੜ੍ਹ ਆਏ, ਅਨੇਕਾਂ ਹੀ ਘਰ ਬਰਬਾਦ ਹੋ ਗਏ, ਘਰੋਂ ਬੇਕਾਰ ਹੋਏ, ਪਸ਼ੂ ਮਾਰੇ ਗਏ, ਜ਼ਮੀਨਾਂ ਦਾ ਨੁਕਸਾਨ ਹੋਇਆ ਤੇ ਸਭ ਤੋਂ ਪਹਿਲਾਂ ਇਹਨਾਂ ਨੇ ਅੱਗੇ ਆ ਕੇ 1000 ਜਿਹੜਾ ਪਰਿਵਾਰ ਹੈ ਉਹਨਾਂ ਨੂੰ ਸੇਵਾ ਕਰਨ ਦਾ ਜਿਹੜਾ ਮਾਣ ਮਹਾਰਾਜ ਨੇ ਇਹਨਾਂ ਨੂੰ ਬਖਸ਼ਿਆ। ਦਾਸ ਨੂੰ ਮਾਣਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ, ਉਹਨਾਂ ਵੱਲੋਂ ਹੁਕਮ ਲੱਗਾ ਸੀ। ਆਪ ਜੀ ਦੇ ਦਰਸ਼ਨ ਕੀਤੇ ਨੇ ਸਾਰਿਆਂ ਦੇ। ਉਹਨਾਂ ਨੂੰ ਮਾਨਯੋਗ ਸਿੰਘ ਸਾਹਿਬ ਜੀ ਨੂੰ ਅਚਾਨਕ ਹੀ ਪੰਥ ਦੀਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਕਲਕੱਤੇ ਜਾਣਾ ਪਿਆ। ਉੱਥੋਂ ਉਹਨਾਂ ਨੇ ਆਪਣੀ ਹਾਜ਼ਰੀ ਲਵਾਈ ਹੈ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਖਾਸ ਕਰਕੇ ਸਾਡੇ ਵੀਰ ਸਾਹਨੀ ਸਾਹਿਬ ਦਾ, ਕਿਉਂਕਿ ਇੱਕ ਪਰਿਵਾਰ ਨੂੰ ਪਾਲਣਾ ਹੋਵੇ ਬੜੀ ਮੁਸ਼ਕਲ ਹੋ ਜਾਂਦੀ ਹੈ। 1000 ਪਰਿਵਾਰ ਦਾ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਤੇ ਇੱਥੇ ਨਾਲ ਹੀ ਇਹਨਾਂ ਨੇ ਕਿੰਨੇ 25 ਟਰੈਕਟਰ ਤੇ 5 ਜੇਸੀਬੀ, ਜਿਹੜੀ ਮਸ਼ੀਨਾਂ ਦਾ ਪ੍ਰਬੰਧ, ਜਿਵੇਂ ਜ਼ਮੀਨਾਂ ਵਿੱਚ ਰੇਤਾ ਆ ਗਈ, ਮਿੱਟੀ ਆ ਗਈ, ਉਹ ਵੀ ਪ੍ਰਬੰਧ ਅਸੀਂ ਕਾਮਨਾ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ, ਜਦੋਂ ਵੀ ਇਸ ਤਰ੍ਹਾਂ ਲੋੜ ਪੈਂਦੀ ਹੈ ਤੇ ਮਹਾਰਾਜ ਇਹਨਾਂ ਤੇ ਕਿਰਪਾ ਕਰਨ, ਸਰਦਾਰ Bikramjit Singh Sahni ਪਰਿਵਾਰ ਤੇ ਉਹ ਸਮੁੱਚੀ ਟੀਮ ਦੇ ਵਿੱਚ ਮਹਾਰਾਜ ਏਕਤਾ ਬਖਸ਼ਣ ਤੇ ਸੇਵਾ ਕਰਨ ਦਾ ਅੱਗੇ ਹੋ ਕੇ ਮਾਣ ਬਖਸ਼ਣ, ਜਿਵੇਂ ਹੁਣ ਸਤਿਗੁਰੂ ਜੀ ਨੇ ਸੇਵਾ ਲਈ ਹੈ।
25 ਟਰੈਕਟਰ ਤੇ 5 ਜੇਸੀਬੀ ਉਹ ਰੇਤਾ ਕੱਢਣ ਲਈ ਕੱਲ ਤੋਂ ਸ਼ੁਰੂ ਹੋ ਜਾਏਗਾ ਕੰਮ।
ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।